ਦਿਖਾਣੇ ਆ। ਇਹ ਦੇਖੋ, ਵੈਕਸਿੰਗ ਜੈਲ ਵਿਦ ਕੋਮ।
ਓਕੇ ਬਾਈ।
ਇਹ ਦੇਖੋ, ਵੈਕਸਿੰਗ ਜੈਲ ਵਿਦ ਕੋਮ। ਠੀਕ ਹੈ ਜੀ। ਇਹ ਆਪਾਂ ਐਦਾਂ ਹੀ ਕੋਮ ਕੱਢਣਾ, ਐਦਾਂ ਹੀ ਆਪਾਂ ਕੋਮ ਕੱਢਣਾ, ਸਿੱਧਾ ਵਾਲਾਂ ਤੇ ਮਾਰ ਲੈਣਾ।
ਓਕੇ।
ਵਾਲਾਂ ਤੇ ਅਪਲਾਈ ਕਰ ਲੈਣਾ। ਤੁਹਾਨੂੰ ਜੈਲ ਦੀ, ਉਹ ਵੈਕਸ ਦੀ ਲੋੜ ਨਹੀਂ।
ਇਹਨੇ ਸੈੱਟ ਕਰ ਦੇਣਾ।
ਹਾਂ, ਐਨੇ ਹੀ ਸੈੱਟ ਕਰ ਲੈਣੀ ਜਿੱਦਾਂ ਵਿੱਚੋਂ ਹੀ ਕੰਘਾ।
ਨਾਲ ਹੀ ਵਿੱਚ ਹੀ ਕੰਘਾ ਜਿੱਦਾਂ ਕਹਿ ਦਈਏ।
ਜਿੰਨੇ ਮਰਜ਼ੀ ਹੇਅਰ ਜਿੰਨੇ ਮਰਜ਼ੀ ਹੇਅਰ ਸਟਾਈਲ ਬਣਾਓ।
ਕਿੰਨੇ ਦਾ ਇਹ?
ਤੇ MRP check ਕਰੋ, 450 ਰੁਪਏ MRP ਹੈ।
ਹਾਂ।
ਫਰੈਸ਼ ਰੇਟ ਦਾ ਮਾਲ ਹੈ।
ਹਾਂਜੀ।
ਤੁਹਾਨੂੰ ਕਿੰਨੇ ਦੀ ਪੈਣੀ ਹੈ? 120 ਰੁਪਏ ਦੀ।
ਲੈ।
ਆ ਜੈਲਡ ਸੇਮ 70 ਰੁਪਏ।
ਇਹਦਾ ਰੇਟ?
ਨਾਲੇ ਇਹਦੀ ਵੀ 225 ਰੁਪਏ MRP check ਕਰੋ।
ਅੱਛਾ, ਇਹ ਵੀ 70।
ਆ ਬਲੌਂਡਰ ਤੁਹਾਨੂੰ ਪੈਣਾ 90 ਰੁਪਏ ਦਾ।
ਓਕੇ।
300 ਰੁਪਏ MRP।
ਕਿੰਨੇ, ਕੀ ਚੀਜ਼ ਹੈ ਇਹ?
ਬਲੌਂਡਰ ਕਲਰ ਦੇ ਵਿੱਚ ਪੈਂਦੇ ਆ। ਆ ਵਧੀਆ ਬ੍ਰਸ਼ ਆ ਗਏ। ਕਿੰਨੇ ਦੇ ਪੈਣੇ? 110 ਰੁਪਏ ਦਾ ਬ੍ਰਸ਼।
ਵੈਸੇ ਕਿੰਨੇ ਦਾ ਇਹ?
ਬਾਜ਼ਾਰੋਂ ਤੁਹਾਨੂੰ 250 ਰੁਪਏ ਦਾ ਮਿਲੇਗਾ।
ਠੀਕ ਆ ਬਾਈ।
ਆ ਵਲੋਸਿਟੀ ਆ ਗਈ, 60 ਰੁਪਏ ਦੀ ਵਲੋਸਿਟੀ।
ਕਿੰਨੇ ਦੀ ਹੈ ਵੈਸੇ?
ਬਾਜ਼ਾਰ ਤੁਹਾਨੂੰ 135 ਰੁਪਏ ਦੀ ਮਿਲੇਗੀ। ਇਹ ਚੈੱਕ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਹਾਂ ਲੁਧਿਆਣੇ Field Ganj ਤੇ ਅੱਜ ਤੁਹਾਨੂੰ ਦਿਖਾਉਂਦੇ ਹਾਂ ਕੌਸਮੈਟਿਕ ਦਾ ਹੋਰ ਸਮਾਨ। ਕਾਫੀ ਸਮਾਨ ਬਾਈ ਕੋਲ ਨਵਾਂ ਆਇਆ ਹੋਇਆ ਤੇ ਕੰਪਨੀ ਦਾ ਸਮਾਨ ਹੋਊ ਤੇ ਰੇਟ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਵੀਡੀਓ ਨਾਲ ਬਣੇ ਰਹੋ ਅੱਜ ਜੀ। ਹਾਂਜੀ।
ਆ ਦੇਖੋ ਜੀ, ਬਲੌਂਡਰ ਵਗੈਰਾ ਆ ਗਏ ਆ। ਆ ਬਲੌਂਡਰ ਤੁਹਾਨੂੰ ਪੈਣਾ 90 ਰੁਪਏ ਦਾ।
ਓਕੇ।
300 ਰੁਪਏ MRP।
ਕਿੰਨੇ, ਕੀ ਚੀਜ਼ ਹੈ ਇਹ?
ਬਲੌਂਡਰ ਕਲਰ ਦੇ ਵਿੱਚ ਪੈਂਦੇ ਆ।
ਓਕੇ।
90 90 ਰੁਪਏ।
ਠੀਕ ਆ ਬਾਈ।
ਆ ਵਲੋਸਿਟੀ ਆ ਗਈ, 60 ਰੁਪਏ ਦੀ ਵਲੋਸਿਟੀ।
ਕਿੰਨੇ ਦੀ ਹੈ ਵੈਸੇ?
ਬਾਜ਼ਾਰ ਤੁਹਾਨੂੰ 135 ਰੁਪਏ ਦੀ ਮਿਲੇਗੀ। ਇਹ ਚੈੱਕ ਕਰੋ, 2025 ਮਾਰਚ 'ਚ ਬਣੀ ਹੈ। 135 ਰੁਪਏ MRP।
ਹਾਂ।
ਤੁਹਾਨੂੰ ਕਿੰਨੇ ਦੀ ਪੈਣੀ ਹੈ? 60 ਰੁਪਏ ਦੀ।
ਓਕੇ ਬਾਈ।
ਠੀਕ ਹੈ। ਇਹ ਦੇਖੋ, ਮਾਲ ਬਹੁਤ ਆਇਆ ਹੋਇਆ ਆ। ਵਧੀਆ ਬ੍ਰਸ਼ ਆ ਗਏ। ਕਿੰਨੇ ਦੇ ਪੈਣੇ? 110 ਰੁਪਏ ਦਾ ਬ੍ਰਸ਼।
ਵੈਸੇ ਕਿੰਨੇ ਦਾ ਇਹ?
ਬਾਜ਼ਾਰੋਂ ਤੁਹਾਨੂੰ 250 ਰੁਪਏ ਦਾ ਮਿਲੇਗਾ।
ਹਾਂ, ਬੜਾ ਦੇਖਣ ਨੂੰ ਪਤਾ ਲੱਗਦਾ।
ਇਹ ਦੇਖੋ, 110 ਰੁਪਏ ਦਾ ਬ੍ਰਸ਼।
ਬੱਲੇ, ਬੜਾ ਸੋਹਣਾ ਦੇਖਣ ਨੂੰ। ਓਕੇ।
ਐਨਜੋ ਤੁਹਾਨੂੰ ਪਤਾ ਹੀ ਹੈ, 60 ਰੁਪਏ।
ਐਂਜੋ 60 ਰੁਪਏ, ਹਾਂ।
ਇਹ ਤੁਹਾਨੂੰ ਇੱਕ ਚੀਜ਼ ਦਿਖਾਣੇ ਆ। ਇਹ ਦੇਖੋ, ਵੈਕਸਿੰਗ ਜੈਲ ਵਿਦ ਕੋਮ।
ਓਕੇ ਬਾਈ।
ਇਹ ਦੇਖੋ, ਵੈਕਸਿੰਗ ਜੈਲ ਵਿਦ ਕੋਮ। ਠੀਕ ਹੈ ਜੀ। ਇਹ ਆਪਾਂ ਐਦਾਂ ਹੀ ਕੋਮ ਕੱਢਣਾ, ਐਦਾਂ ਹੀ ਆਪਾਂ ਕੋਮ ਕੱਢਣਾ, ਸਿੱਧਾ ਵਾਲਾਂ ਤੇ ਮਾਰ ਲੈਣਾ।
ਓਕੇ।
ਵਾਲਾਂ ਤੇ ਅਪਲਾਈ ਕਰ ਲੈਣਾ। ਤੁਹਾਨੂੰ ਜੈਲ ਦੀ, ਉਹ ਵੈਕਸ ਦੀ ਲੋੜ ਨਹੀਂ।
ਇਹਨੇ ਸੈੱਟ ਕਰ ਦੇਣਾ।
ਹਾਂ, ਐਨੇ ਹੀ ਸੈੱਟ ਕਰ ਲੈਣੀ ਜਿੱਦਾਂ ਵਿੱਚੋਂ ਹੀ ਕੰਘਾ।
ਨਾਲ ਹੀ ਵਿੱਚ ਹੀ ਕੰਘਾ ਜਿੱਦਾਂ ਕਹਿ ਦਈਏ।
ਜਿੰਨੇ ਮਰਜ਼ੀ ਹੇਅਰ ਜਿੰਨੇ ਮਰਜ਼ੀ ਹੇਅਰ ਸਟਾਈਲ ਬਣਾਓ।
ਕਿੰਨੇ ਦਾ ਇਹ?
ਤੇ MRP check ਕਰੋ, 450 ਰੁਪਏ MRP ਹੈ।
ਹਾਂ।
ਫਰੈਸ਼ ਰੇਟ ਦਾ ਮਾਲ ਹੈ।
ਹਾਂਜੀ।
ਤੁਹਾਨੂੰ ਕਿੰਨੇ ਦੀ ਪੈਣੀ ਹੈ? 120 ਰੁਪਏ ਦੀ।
ਲੈ।
450 MRP, 120 ਰੁਪਏ। MG8 Company ਦਾ ਮਾਲ ਹੈ।
okay. ਠੀਕ ਆ ਬਾਈ।
120 ਰੁਪਏ।
ਜੀ ਜਨਾਬ।
450 MRP।
Okay ਬਾਈ।
ਹੁਣ ਇਹ ਦੇਖੋ, ਇਹ ਸਕਿਨ ਪਲੱਸ ਆਇਆ ਹੋਇਆ।
ਸਕਿਨ ਪਲੱਸ ਕਲਰ ਵੱਡਾ, 1000 MRP, ਤੁਹਾਨੂੰ ਕਿੰਨੇ ਦਾ ਪੈਣਾ? 245 ਰੁਪਏ ਦਾ।
ਓਕੇ ਬਾਈ।
ਤੁਸੀਂ ਮਾਰਕੀਟ ਤੋਂ 500-600 ਰੁਪਏ ਦਾ ਲੈਂਦੇ ਹੋ, ਤੁਹਾਨੂੰ ਕਿੰਨੇ ਦਾ ਪੈਣਾ ਵੱਡਾ ਕਲਰ? 245 ਰੁਪਏ ਦਾ।
ਓਕੇ ਬਾਈ, ਬੱਲੇ।
ਇੱਕ ਸਿੰਗਲ ਬੰਦਾ ਲੈ ਕੇ ਜਾਏਗਾ, 6 ਮਹੀਨੇ ਖਤਮ ਨਹੀਂ ਹੋਣਾ। ਇਹ ਦੇਖੋ, ਐਲੋਵੀਰਾ ਜੈਲ 50 ਰੁਪਏ,
ਓਕੇ, ਕਿੰਨੇ ਦਾ ਇਹ? ਓਕੇ, ਨਹੀਂ, MRP ਕੀ ਹੈ?
150 ਰੁਪਏ MRP।
Okay ਬਾਈ, ਠੀਕ।
ਇਹ ਸਾਡੇ ਜੈਨ ਸਾਹਿਬ ਦਾ, ਮੋਹਿਤ ਜੀ ਦਾ thank you ਹੈ ਦਿਲੋਂ, ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੰਦੇ ਸਾਨੂੰ।
ਓਕੇ ਓਕੇ।
ਇਹ ਬਲੀਚਾਂ ਵੱਡੀਆਂ ਛੋਟੀਆਂ ਹਨਾ, ਇਹ ਆਕਸੀ ਗੋਲਡ, ਐਲੋਵੀਰਾ, ਹਲਦੀ ਚੰਦਨ, D10 ਸਾਰੀਆਂ ਮਿਲਣਗੀਆਂ।
ਹਾਂਜੀ। ਹਾਂਜੀ। ਕੀ ਕੀ ਰੇਟ ਹੈ ਇਹਨਾਂ ਦਾ?
ਇਹ ਪ੍ਰਭੂ 800 ਰੁਪਏ MRP, 200 ਰੁਪਏ ਦੀ ਕਿਲੋ।
ਓਕੇ।
800 ਰੁਪਏ MRP, 200 ਰੁਪਏ ਕਿਲੋ। ਫੋਮ ਵਗੈਰਾ ਆ ਗਈ। ਇਹ ਆਰਕੇ ਦੀ ਫੋਮ 80 ਰੁਪਏ।
ਓਕੇ, ਵੈਸੇ ਕਿੰਨੇ ਦੀ ਹੈ ਇਹ?
ਬਾਜ਼ਾਰੋਂ ਇਹ ਦੇਖੋ 250 ਰੁਪਏ ਦੀ ਮਿਲਦੀ ਹੈ।
ਓਕੇ ਬਾਈ।
2025 ਦੋ ਚ ਬਣੀ ਹੈ ਤੇ 250 ਰੁਪਏ ਦੀ ਮਿਲਦੀ ਹੈ।
ਹਾਂ। ਓਕੇ ਬਾਈ।
ਤੁਹਾਨੂੰ ਕਿੰਨੇ ਦੀ ਪੈਣੀ? 80 ਰੁਪਏ ਦੀ।
ਠੀਕ ਆ ਬਾਈ।
ਠੀਕ ਹੋ ਗਿਆ। ਇਹ ਜੈਲਡ ਸੇਮ 70 ਰੁਪਏ।
ਇਹਦਾ ਰੇਟ?
ਨਾਲੇ ਇਹਦੀ ਵੀ 225 ਰੁਪਏ MRP check ਕਰੋ।
ਅੱਛਾ, ਇਹ ਵੀ 70।